ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
And most valuable player, ਜਿੰਨਾ ਵੀ ਪੂਰਾ ਸੀਜ਼ਨ ਇੱਕ ਚੱਲਿਆ ਮਾਝੇ ਦੀ Kabaddi ਦਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਰੂਲ ਰੈਗੂਲੇਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਹੜੇ ਪਲੇਅਰ ਨੇ ਫੇਅਰ ਪਲੇ ਦੇ ਨਾਲ ਪੂਰੀ Kabaddi ਖੇਡੀ ਤੇ ਜਿਹਨੂੰ ਸਭ ਤੋਂ ਜ਼ਿਆਦਾ ਮੋਸਟ ਵੈਲਿਊਏਬਲ ਪਲੇਅਰ ਮੰਨਿਆ ਗਿਆ ਹੈ ਇਸ ਸੀਜ਼ਨ ਦਾ। ਸੋ ਇਹ ਅਵਾਰਡ ਜਾਂਦਾ ਹੈ, ਦਿਲਬਾਗ ਸਿੰਘ ਘਰਿਆਲਾ ਸਰ ਦੱਸਣਗੇ, ਦੱਸੋ।
ਸੋ ਜਰਮਨਜੀਤ ਸਿੰਘ ਲੱਡਾ ਬਲਪੁਰੀਆਂ, ਇਹ ਭਾਰਤੀ ਟੀਮ ਦਾ ਕੈਪਟਨ, ਤਾੜੀਆਂ ਮਾਰ ਦਿਓ ਜ਼ੋਰਦਾਰ ਜੀ।
ਜਰਮਨਜੀਤ ਸਿੰਘ।
ਵਿਦੇਸ਼ਾਂ ਦੀਆਂ ਗਰਾਊਂਡਾਂ ਵਿੱਚ ਖੇਡਣ ਵਾਲਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦਾ ਖਿਡਾਰੀ ਹੈ, ਕੇਸਾਧਾਰੀ ਖਿਡਾਰੀ, ਬੜਾ ਸਬਰ ਸੰਤੋਖ ਵਾਲਾ ਖਿਡਾਰੀ ਜਿਹੜਾ ਹੈ, ਕਿਉਂਕਿ ਅਵਾਰਡ ਜਿਹੜਾ ਹੈ ਇਹ ਕੈਰੋਂ ਪਰਿਵਾਰ ਵੱਲੋਂ।
ਇੱਕ ਮੈਦਾਨ
ਇਹ ਜੋ ਹਰ ਸਾਲ ਆਪਾਂ Most Valuable Fair Player Award ਦਿੰਦੇ ਆ, ਇਹ ਸਾਡੇ ਮਾਨਯੋਗ ਸਰਪੰਚ ਕਮਲਜੀਤ ਸਿੰਘ ਕੈਰੋਂ ਪਰਿਵਾਰ ਵੱਲੋਂ ਦਿੱਤਾ ਦਿੱਤਾ ਜਾ ਰਿਹਾ। ਪਹਿਲਾਂ ਇਹ ਕੈਰੋਂ ਕੱਪ ਤੇ ਦਿੰਦੇ ਸੀ ਤੇ ਤਿੰਨ ਸਾਲ ਤੋਂ ਇਹਨਾਂ ਨੇ ਕਿਹਾ ਵੀ ਦਿਲਬਾਗ ਇਹ ਪ੍ਰੋਗਰਾਮ ਦੇ ਵਿੱਚ ਆਪਾਂ ਕਰਾਂਗੇ। ਮੈਂ ਬੇਨਤੀ ਕਰਦਾ ਕੁਲਵੰਤ ਭਾਜੀ ਨੂੰ ਕਿ ਉਹ ਵੀ ਸਟੇਜ ਤੇ ਹਾਜ਼ਰ ਹੋਣ, ਕਿਉਂਕਿ ਸੁਖਮਨ ਦੀ ਯਾਦ ਦੇ ਵਿੱਚ ਅਵਾਰਡ ਆ। ਕੁਲਵੰਤ ਸਿੰਘ ਚੋਲਾ ਸਾਹਿਬ ਵੀ ਸਟੇਜ ਤੇ ਹੋਣਗੇ ਤੇ ਇਸ ਅਵਾਰਡ ਨੂੰ ਪ੍ਰਾਪਤ ਕੀਤਾ ਇਸ ਵਾਰ ਜਰਮਨਜੀਤ ਸਿੰਘ ਲੱਡੇ ਨੇ। ਕੈਨੇਡਾ ਦੇ ਵਿੱਚ ਬਹੁਤ ਤਕੜਾ ਖੇਡਿਆ, ਨਿਊਜ਼ੀਲੈਂਡ ਗਿਆ ਤੇ ਉੱਥੇ ਬੱਲੇ ਬੱਲੇ ਕਰਾਈ। ਪਿਛਲੇ ਦਿਨੀ ਪਾਕਿਸਤਾਨ ਦੇ ਵਿੱਚ ਇੰਡੀਆ ਦੀ ਟੀਮ ਦਾ ਕਪਤਾਨ ਬਣ ਕੇ ਗਿਆ ਸੀ। ਉਹ ਇੱਕ ਬਹੁਤ ਵੱਡੀ ਪ੍ਰਾਪਤੀ ਆ ਸਾਡੇ ਲਈ, ਇਸ ਪਲੇਅਰ ਲਈ ਕਿ ਜਿਹਨੇ ਇਸ ਸਾਲ Most Valuable Fair Player Award ਜਿੱਤਿਆ। ਜ਼ੋਰਦਾਰ ਤਾੜੀਆਂ ਜਰਮਨਜੀਤ ਸਿੰਘ ਲੱਡੇ ਲਈ ਤੇ ਕੈਰੋਂ ਪਰਿਵਾਰ ਲਈ। Thank you.
ਇੱਕ ਮੈਦਾਨ ਦੇ ਵਿੱਚ ਆਉਣਾ ਪਰ ਪ੍ਰੋਪਰ ਰੂਲ ਰੈਗੂਲੇਸ਼ਨਸ ਦੇ ਨਾਲ ਖੇਡਣਾ, ਇਹਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਪੂਰੇ ਸਾਲ ਦੇ ਦੌਰਾਨ, ਪੂਰੀ ਲੀਗ ਦੇ ਦੌਰਾਨ ਇਹਨਾਂ ਨੇ ਲਗਾਤਾਰ ਪੂਰੇ ਡਿਸਪਲਿਨ ਦੇ ਵਿੱਚ ਪ੍ਰੋਪਰ ਰੂਲ ਰੈਗੂਲੇਸ਼ਨਸ ਦੇ ਨਾਲ Kabaddi ਦਾ ਮਾਣ ਜਿਹੜਾ ਆ ਵਧਾਇਆ ਆ। So next category is, and the award ceremony is going on, and the next category, season twenty-four twenty-five top raiders and top Jaffi of this season of twenty-four twenty-five. And firstly, we will talk about the raiders, and on the fifth place, Nikka Nakodar with twenty-one points, Baba Daya Singh Sur Singh Banka.
ਸੋ ਬੇਨਤੀ ਹੈ, ਨਿੱਕਾ ਨਦੋਰ ਇਹ ਨਿਊਜ਼ੀਲੈਂਡ ਦੇ ਵਿੱਚ ਖੇਡ ਕੇ ਆਇਆ ਹੈ, ਬਹੁਤ ਵਧੀਆ ਖਿਡਾਰੀ ਹੈ ਬਈ ਨਿੱਕਾ ਨਦੋਰ ਵਾਲਾ। ਇਹ ਸੰਤ ਬਾਬਾ ਦਇਆ ਸਿੰਘ ਜੀ Kabaddi ਕਲੱਬ ਸੁਰ ਸਿੰਘ ਦਾ ਖਿਡਾਰੀ ਹੈ, ਨਾਲ ਉਹਨਾਂ ਦੇ ਕੋਚ ਸੋ ਬਾਜੂ ਪਹਿਲਵਾਨ ਜੀ ਬੈਂਕਿਆਂ ਵਾਲੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵੀ ਨਿੱਕਾ ਨਦੋਰ ਇੱਕ ਵਧੀਆ ਖਿਡਾਰੀ, ਵਧੀਆ ਇਨਸਾਨ, ਉਹਦੇ ਕੋਚ ਸਾਹਿਬ ਦਾ ਧੰਨਵਾਦ ਤੇ ਸਤਿਕਾਰ ਹੈ ਜੀ। ਬਹੁਤ ਬਹੁਤ ਸਤਿਕਾਰ ਕਰਦੇ ਬਾਜੂ ਪਹਿਲਵਾਨ ਜੀ ਬੈਂਕਿਆਂ ਵਾਲੇ, ਜਿਨ੍ਹਾਂ ਦੇ ਇਹ ਤਿਆਰ ਕੀਤੇ ਖਿਡਾਰੀ ਨੇ। ਨਿੱਕਾ ਨਦੋਰ ਇਹ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਮੈਚ ਹੋ ਰਹੇ ਸੀ, ਉਹਨਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਇਸ ਖਿਡਾਰੀ ਦਾ। ਇਹ ਖਿਡਾਰੀ ਮੇਜਰ ਲੀਗ ਦਾ ਵੀ ਬੈਸਟ ਰੇਡਰ ਰਿਹਾ ਹੈ।
ਪੂਰੇ ਸੀਜ਼ਨ ਦਾ। ਤਾੜੀਆਂ ਜ਼ੋਰਦਾਰ ਮਾਰ ਦਿਓ ਜੀ। ਮਾਝੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਮਾਝਾ ਮਾਝਾ ਹੋਈ ਪਈ ਹੈ ਚਾਰ ਚੁਫੇਰੇ, ਕਿ ਮਾਝੇ ਦੇ ਖਿਡਾਰੀ ਤੇ ਕਹਿ ਲਈਏ ਮਾਝੇ ਦੇ ਪ੍ਰਮੋਟਰ।
ਤੇ ਪੰਜਵੇਂ ਨੰਬਰ ਤੇ ਸੀਗਾ ਨਿੱਕਾ ਨਕੋਦਰ ਵਿਦ ਇੱਕੀ ਪੁਆਇੰਟਸ। ਸੋ ਚੌਥੇ ਨੰਬਰ ਤੇ ਰੇਡਰ ਹੈ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦਾ top raider on fourth number Shera Meera Kotia with twenty point.
ਯੋ ਮੀਰਾ ਕੋਟ ਸਰਦਾਰ ਗੁਰਪਿੰਦਰ ਸਿੰਘ ਬੋਪਾ ਰਾਏ ਦਾ ਪੁੱਤ ਹੈ। ਸਰਦਾਰ ਗੁਰਪਿੰਦਰ ਸਿੰਘ ਬੋਪਾ ਰਾਏ ਦਾ ਪੁੱਤ ਜਿਹੜਾ Kabaddi ਦੀ ਦੁਨੀਆ ਦੇ ਵਿੱਚ ਛਾਇਆ ਪਿਆ ਹੈ, ਮੀਰਾ ਕੋਟੀਆ ਸ਼ੇਰਾ, ਜਿਹਦਾ ਸਨਮਾਨ ਜਿਹੜਾ ਹੋ ਰਿਹਾ ਹੈ। ਸੋ ਇਹ ਆਪਾਂ ਕਹਿ ਲਈਏ ਚੌਥੇ ਨੰਬਰ ਦਾ ਜੋ ਪੂਰੇ ਮਾਝੇ ਦੇ ਵਿੱਚੋਂ ਇਹ ਰੇਡਰ ਹੈ। ਬਹੁਤ ਬਹੁਤ ਸਤਿਕਾਰ ਕਰਦੇ ਸੀ ਇਹਨਾਂ ਸਾਰੇ।
Jaffi. And the third position goes to Saba Kiri Afghana with twenty-six points. Baba Daya Singh Sir Singh Banka again.
ਤਾੜੀਆਂ ਮਾਰਦੇ ਜ਼ੋਰਦਾਰ ਦੀ।
ਇੱਕ
ਕਹਿੰਦਾ ਇਹ ਮੁੰਡਾ ਯੂਰਪ ਦੇ ਵਿੱਚ ਬੜਾ ਛਾਇਆ ਰਿਹਾ ਹੈ। ਸਾਬਾ ਕੀੜੀ ਫਗਾਨਾ ਬਹੁਤ ਵਧੀਆ ਖਿਡਾਰੀ ਹੈ। ਸੰਤ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ, ਨਾਲ ਬਾਜੂ ਭਲਵਾਨ ਜੀ ਬੈਂਕਿਆਂ ਵਾਲੇ ਕੋਚ ਨੇ ਜਿਹੜੇ ਉਹ ਨਾਲ ਹੋਣਗੇ ਤੇ ਸਾਬੇ ਦਾ ਸਨਮਾਨ ਹੋ ਰਿਹਾ। ਸੋ ਸਾਬਾ ਕੀੜੀ ਫਗਾਨਾ ਇਹ ਪੂਰੇ ਸੀਜ਼ਨ ਦਾ ਜੇ ਕਹਿ ਲਈਏ ਤੀਸਰੇ ਨੰਬਰ ਦਾ ਰੇਡਰ ਜਿਹੜਾ ਸੋ ਇਸ ਅਵਾਰਡ ਸਮਾਰੋਹ ਵਿੱਚ ਪੁੱਜਿਆ।
ਹਾਂ, ਤੇ ਦੂਸਰੇ ਨੰਬਰ ਤੇ ਆਉਂਦੇ ਨੇ ਦੀਪ ਦਬੁਰਜੀ ਵਿਦ thirty-one points, Majha Kariala club. ਮੈਨੂੰ ਲੱਗਦਾ ਅਵਾਰਡ ਰਿਸੀਵ ਕਰ ਚੁੱਕੇ ਨੇ। Okay, so the most awaited moment ਦੋਸਤੋ, ਜਿਸ ਘੜੀ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, top one raider of the season twenty-four twenty-five, and the award goes to Amba Sir Singh with forty-nine points. Baba Daya Singh Sir Singh Banka.
ਤਾੜੀਆਂ ਜ਼ੋਰਦਾਰ ਮਾਰ ਦਿਓ ਜੀ ਅੰਬੇ ਵਾਸਤੇ। ਸ਼ੇਰ ਸਿੰਘ ਜੀ ਸਨਮਾਨ ਹੋਇਆ ਬੈਸਟ ਰੇਡਰ। ਸੋ ਪੂਰੇ ਜੇ ਆਪਾਂ ਕਹਿ ਲਈਏ ਸੀਜ਼ਨ ਦਾ ਮਾਝੇ ਦਾ ਤੇ ਭੁਲੱਥਾਂ ਵਿੱਚੋਂ ਵੀ ਕਹਿੰਦੇ ਬਹੁਤ ਵੱਡੇ ਵੱਡੇ ਇਨਾਮ ਜਿੱਤ ਕੇ ਜਿਹੜਾ ਉਹ ਸੁਰ ਸਿੰਘ ਪਰਤਿਆ ਕਿ ਸਭ ਤੋਂ ਮਹਿੰਗੇ ਮੁੱਲ ਦਾ ਮੋਟਰਸਾਈਕਲ ਜਿਹੜਾ ਉਹ ਅੰਬੇ ਨੇ ਜਿੱਤਿਆ।
Top five and on fifth position Balla Kathiala with seventeen points, Baba Namdev Club Kumar.
ਬਹੁਤ ਬਹੁਤ ਧੰਨਵਾਦ ਹੈ। ਸੋ ਬੱਲਾ ਇਕੱਠਾ ਇਹ ਯੂਰਪ ਦਾ ਸੀਜ਼ਨ ਵੀ ਖੇਡਿਆ, ਯੂਰਪ ਦਾ ਸੀਜ਼ਨ ਵੀ ਬਹੁਤ ਵਧੀਆ ਖੇਡਿਆ ਇਸ ਖਿਡਾਰੀ ਨੇ। ਅਸੀਂ ਧੰਨਵਾਦ ਕਰਦੇ ਹਾਂ। ਇੱਕ ਬੇਨਤੀ ਨਾਲ ਹੀ ਜੋ ਸਾਡੇ ਵੀਰ ਆਏ ਨੇ ਸਾਡੇ ਕੋਲ,
The best Jaffi award goes to Rana Lopoke. Rana Lopoke, please come on the stage for the best Jaffi of the year. And you are here in the fourth award ceremony from the Majha side.
ਸੋ ਰਾਣਾ ਲੋਪੋਕੇ ਇਹ ਖਿਡਾਰੀ ਵੀ ਜਿਹੜਾ ਵਿਦੇਸ਼ਾਂ 'ਚ ਲੋਪੋਕੇ ਬਹੁਤ ਵਧੀਆ ਖਿਡਾਰੀ ਹੈ Kabaddi ਦਾ ਤੇ ਬਹੁਤ ਹੀ ਕਹਿੰਦੇ ਕਿ
ਜਾਫੀ ਦੋ ਹਜ਼ਾਰ ਚੌਵੀ ਪੱਚੀ ਚੌਥੇ ਨੰਬਰ ਤੇ ਆਉਂਦੇ ਨੇ ਪ੍ਰੀਤ ਲੱਧੂ ਵਿਦ ਅਠਾਰਾਂ ਪੁਆਇੰਟ, ਭਾਈ ਲੱਦਾ ਜੀ ਕਲੱਬ ਲੱਧੂ। ਮੈਨੂੰ ਲੱਗਦਾ ਤੇ ਪ੍ਰੈਜ਼ੈਂਟ ਹੈਗੇ ਨੇ। ਓਕੇ, ਠੀਕ ਹੈ। ਨੰਬਰ ਤੇ ਆਉਂਦੇ ਨੇ ਬੈਸਟ ਜਾਫੀ ਆਫ the season ਦੋ ਹਜ਼ਾਰ ਚੌਵੀ ਪੱਚੀ ਰਾਜਾ ਪੱਧਰੀ ਵਿਦ ਅਠਾਰਾਂ ਪੁਆਇੰਟ।
ਤਾੜੀਆਂ ਮਾਰਦੇ ਹੋ। ਰਾਜਾ ਪੱਧਰੀ ਸਰਦਾਰ ਗੁਰਜੀਤ ਸਿੰਘ ਰੰਧਾਵੇ ਦਾ ਪੁੱਤ ਹੈ, ਜੁਰਾ ਲਾਉਣ ਵਾਲਾ ਖਿਡਾਰੀ। ਤਾੜੀਆਂ ਜ਼ੋਰਦਾਰ ਮਾਰ ਦਿਓ ਰਾਜੇ ਪੱਧਰੀ ਲਈ। ਹੁਣ ਆਸਟ੍ਰੇਲੀਆ ਦੀ ਤਿਆਰੀ ਇਸ ਖਿਡਾਰੀ ਦੀ, ਬੜਾ ਮਾਣ ਹੈ।
ਲਓ ਜੀ, ਦੂਸਰੇ ਨੰਬਰ ਤੇ ਆਉਂਦੇ ਨੇ ਅਰਸ਼ ਚੋਲਾ ਸਾਹਿਬ ਵਿਦ ਵੀਹ ਪੁਆਇੰਟਸ, ਗੁਰੂ ਅਰਜਨ ਦੇਵ ਕਲੱਬ ਚੋਲਾ ਸਾਹਿਬ। ਜ਼ੋਰਦਾਰ ਤਾੜੀਆਂ ਦੋਸਤੋ, ਕਿਉਂਕਿ ਅਸੀਂ ਅਨਾਉਂਸ ਕਰ ਰਹੇ ਹਾਂ ਦੋ ਹਜ਼ਾਰ ਚੌਵੀ ਪੱਚੀ ਦੇ ਟੌਪ ਰੇਡਰ ਐਂਡ ਟੌਪ ਜਾਫੀ।
ਜ਼ੋਰਦਾਰ ਤਾੜੀਆਂ ਮਾਰ ਦਿਓ। ਸੋ ਉਹਨਾਂ ਦੇ ਪਿਤਾ ਜੀ ਸੋ ਸਰਦਾਰ ਕੁਲਵੰਤ ਸਿੰਘ ਜੀ ਚੋਹਲਾ ਸਾਹਿਬ ਇਹ ਸਨਮਾਨ ਲੈ ਰਹੇ ਆ, ਕਿਉਂਕਿ ਅਰਸ਼ ਸਿੱਖ ਗੇਮਾਂ ਕਰਕੇ ਆਸਟ੍ਰੇਲੀਆ ਜਾ ਚੁੱਕਾ ਖੇਡਣ ਦੇ ਲਈ। ਸੋ ਇਹ ਸਨਮਾਨ ਜਿਹੜਾ ਉਹ ਪਹਿਲਵਾਨ ਕੁਲਵੰਤ ਸਿੰਘ ਜੀ ਚੋਹਲਾ ਸਾਹਿਬ।
ਤੇ ਲਓ ਜੀ, ਸੀਜ਼ਨ ਦਾ ਟੌਪ ਵਨ ਜਿਹੜਾ ਜਾਫੀ ਰਿਹਾ ਹੈ, ਉਹ ਰਿਹਾ ਹੈ ਹਰਸ਼ ਚੌੜੇ ਮਜਰੇ ਵਿਦ ਅਠਾਈ ਪੁਆਇੰਟ।
ਤਾੜੀਆਂ ਮਾਰ ਦਿਓ। ਹਰਸ਼ ਚੌੜਾ ਮਧਰਾ, ਨਾਲ ਉਹਦੇ ਉਸਤਾਦ ਜੀ ਬਾਊ ਔਲਖ ਜੀ ਆਉਣਗੇ ਜੀ। ਹਰਸ਼ ਚੌੜੇ ਮਧਰੇ ਵਾਲਾ ਇਹ ਪੂਰੇ ਸੀਜ਼ਨ ਦਾ ਟੌਪ ਦਾ ਜਾਫੀ ਹੈ, ਨਾਲ ਇਹਦਾ ਉਸਤਾਦ ਹੈ ਬਈ ਬਾਊ ਔਲਖਾਂ ਵਾਲਾ, ਜਿਹਨੇ ਸੱਠ ਪਲੇਅਰ ਜਿਹੜੇ ਤਿਆਰ ਕਰਕੇ ਟੌਪ ਦੇ Kabaddi ਨੂੰ ਦਿੱਤੇ ਨੇ। ਸੋ ਬਹੁਤ ਬਹੁਤ ਧੰਨਵਾਦ ਹੈ ਬਈ। ਇਹ ਨਵਾਂ ਨਕੋਰ ਜਿਹਾ ਗੱਭਰੂ ਹੈ ਤੇ Kabaddi ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਇਸ ਖਿਡਾਰੀ ਦਾ। ਇਹ ਹਰਸ਼ ਚੌੜੇ ਮਧਰੇ ਵਾਲਾ ਆਪਣੇ ਉਸਤਾਦ ਦੇ ਨਾਲ ਹੈ, ਬਾਊ ਔਲਖਾਂ ਵਾਲਾ ਇਹਦਾ ਉਸਤਾਦ ਹੈ।